ਭੈਣ ਰਾਜਪਾਲ ਕੌਰ ਭੁੱਲਰ ਕੋਲ ਅੱਜ ਫਿਰੋਜ਼ਪੁਰ ਗਏ ਸਾਂ। ਉਸ ਨੇ ਪੁਰਾਣੇ ਸਮਿਆਂ ਦੀ ਗੱਲ ਸੁਣਾਈ, ਜਦੋਂ ਪੈਸੇ ਟਕੇ ਦੀ ਬਹੁਤ ਘਾਟ ਹੁੰਦੀ ਸੀ। ਉਸ ਵੇਲੇ ਇੱਕ ਵਿਅਕਤੀ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਵਿਆਹ ਤੋਂ ਬਾਅਦ ਪਹਿਲੀ ਵਾਰ ਉਸ ਨੇ ਆਪਣੇ ਘਰਵਾਲੀ ਨੂੰ ਲੈਣ ਸਹੁਰੇ ਘਰ ਜਾਣਾ ਸੀ। ਉਸ ਨੇ ਨਵੀਂ ਜੁੱਤੀ ਪਾਈ ਤੇ ਕੁੜਤਾ ਪਜਾਮਾ ਪਾ ਕੇ ਪੂਰੀ ਟੌਹਰ ਕੱਢ ਕੇ ਸਹੁਰਿਆਂ ਨੂੰ ਜਾਣ ਦੀ ਤਿਆਰੀ ਕੀਤੀ। ਉਸ ਵੇਲੇ ਬੱਸਾਂ ਵੀ ਵਿਰਲੀਆਂ ਟਾਵੀਆਂ ਚੱਲਦੀਆਂ ਸਨ ਤੇ ਕਈ ਬੱਸਾਂ ਤਾਂ ਖਟਾਰਾ ਹੀ ਹੁੰਦੀਆਂ ਸਨ। ਉਹ ਬੱਸ ਵਿੱਚ ਬੈਠ ਗਿਆ। ਥੋੜ੍ਹੇ ਚਿਰ ਬਾਅਦ ਉਸਨੇ ਪੈਰਾਂ ਵਿੱਚ ਪਾਈ ਜੁੱਤੀ ਲਾਹ ਲਈ ਤਾਂ ਕਿ ਪੈਰਾਂ ਨੂੰ ਥੋੜ੍ਹਾ ਆਰਾਮ ਮਿਲ ਸਕੇ। ਬੱਸ ਵਿੱਚ ਬੈਠੇ ਦੀ ਉਸ ਦੀ ਅੱਖ ਲੱਗ ਗਈ। ਜਦੋਂ ਸ਼ਹਿਰ ਆਇਆ ਤਾਂ ਉਸ ਦੀ ਜਾਗ ਖੁੱਲ੍ਹੀ। ਪੈਰਾਂ ਵਿੱਚ ਜੁੱਤੀ ਪਾਉਣ ਲੱਗਾ, ਪਰ ਇੱਕ ਜੁੱਤੀ ਤਾਂ ਹੈ ਹੀ ਨਹੀਂ ਸੀ। ਉਸਨੇ ਆਸੇ-ਪਾਸੇ ਵੇਖਿਆ, ਫਿਰ ਉਸ ਦਾ ਧਿਆਨ ਬੱਸ ਦੇ ਟੁੱਟੇ ਹੋਏ ਪੱਤਰੇ ਵੱਲ ਪਿਆ। ਜੁੱਤੀ ਤਾਂ ਕਿਤੇ ਰਾਹ ਵਿੱਚ ਹੀ ਉਸ ਮੋਰੇ ਵਿੱਚ ਦੀ ਡਿੱਗ ਪਈ ਸੀ। ਉਹ ਬੜਾ ਪਰੇਸ਼ਾਨ ਹੋਇਆ, ਕਿਉਂਕਿ ਪੈਸੇ ਤਾਂ ਉਹਨੂੰ ਘਰਦਿਆਂ ਨੇ ਮਸਾਂ ਕਿਰਾਏ ਭਾੜੇ ਜੋਗੇ ਹੀ ਦੇ ਕੇ ਤੋਰਿਆ ਸੀ। ਉਹ ਨਵੀਂ ਜੁੱਤੀ ਕਾਹਦੇ ਨਾਲ ਖਰੀਦਦਾ? ਬੱਸ ਤੋਂ ਹੇਠਾਂ ਉਤਰਿਆ ਤਾਂ ਉਹਦੀ ਨਜ਼ਰ ਧਰਤੀ 'ਤੇ ਪਈ ਚਿੱਟੀ ਪੱਟੀ 'ਤੇ ਪਈ, ਜੋ ਕਿਸੇ ਨੇ ਜ਼ਖ਼ਮ ਤੋਂ ਲਾਹ ਕੇ ਸੁੱਟੀ ਹੋਣੀ ਆ। ਉਸ ਨੂੰ ਸਕੀਮ ਸੁੱਝੀ ਕਿ ਜੁੱਤੀ ਤਾਂ ਲੈ ਨਹੀਂ ਸਕਦਾ, ਕਿਉਂ ਨਾ ਇਹ ਪੱਟੀ ਹੀ ਪੈਰ 'ਤੇ ਬੰਨ੍ਹ ਲਵਾਂ ਤੇ ਸੱਟ ਵੱਜੀ ਦਾ ਬਹਾਨਾ ਲਾ ਦੇਵਾਂ। ਉਸਨੇ ਪੈਰ 'ਤੇ ਪੱਟੀ ਬੰਨ੍ਹ ਲਈ ਤੇ ਦੂਜੇ ਪੈਰ ਵਿੱਚ ਜੁੱਤੀ ਪਾ ਲਈ। ਫੇਰ ਉਸਨੇ ਜੁੱਤੀਆਂ ਗੰਢਣ ਵਾਲੇ ਮੋਚੀ ਦਾ ਮਿੰਨਤ ਤਰਲਾ ਕੀਤਾ ਤੇ ਕਿਹਾ ਕਿ ਇੱਕ ਚੱਪਲ ਮੈਨੂੰ ਦੇ। ਇੱਕ ਪੈਰ ਵਿੱਚ ਚੱਪਲ ਤੇ ਦੂਜੇ ਪੈਰ ਵਿੱਚ ਜੁੱਤੀ ਪਾ ਕੇ ਉਹ ਜਦੋਂ ਸਹੁਰਿਆਂ ਦੇ ਘਰ ਪੁੱਜਾ ਤਾਂ ਉਹ ਪ੍ਰਾਹੁਣੇ ਦੇ ਪੈਰ 'ਤੇ ਬੰਨ੍ਹੀ ਪੱਟੀ ਦੇਖ ਕੇ ਹੱਕੇ-ਬੱਕੇ ਰਹਿ ਗਏ ਕਿ ਇਹ ਕੀ ਹੋ ਗਿਆ। ਸਾਰਾ ਟੱਬਰ ਭੱਜਿਆ ਫਿਰੇ, ਪਰ ਪ੍ਰਾਹੁਣਾ ਪੈਰ ਨੂੰ ਹੱਥ ਨਾ ਲਾਉਣ ਦੇਵੇ। ਉਹਦੀ ਘਰਵਾਲੀ ਤਾਂ ਵਿਚਾਰੀ ਖਹਿੜੇ ਹੀ ਪਈ ਹੋਈ ਸੀ ਕਿ ਮੈਂ ਤਾਂ ਪੱਟੀ ਲਾਹ ਕੇ ਵੇਖਣੀ ਆ ਕਿ ਪੈਰ 'ਤੇ ਸੱਟ ਕਿੰਨੀ ਕੁ ਵੱਜੀ ਆ, ਪਰ ਪ੍ਰਾਹੁਣਾ ਨੇੜੇ ਨਾ ਲੱਗਣ ਦੇਵੇ। ਔਖੇ ਸੌਖੇ ਮਸਾਂ ਉਸਨੇ ਰਾਤ ਲੰਘਾਈ ਤੇ ਸਵੇਰੇ ਜਲਦੀ ਉੱਠ ਕੇ ਆਪਣੀ ਘਰਵਾਲੀ ਨੂੰ ਕਹਿਣ ਲੱਗਾ ਕਿ ਆਪਾਂ ਹੁਣੇ ਹੀ ਜਾਣਾ। ਉਹ ਤਾਂ ਵਿਚਾਰਾ ਇਹ ਵੀ ਭੁੱਲ ਜਾਂਦਾ ਸੀ ਕਿ ਲੰਗ ਕਿਹੜੇ ਪਾਸੇ ਨੂੰ ਮਾਰਨਾ। ਤਿਆਰ ਹੋ ਕੇ ਉਹ ਦੋਵੇਂ ਮੀਆਂ ਬੀਬੀ ਮੁੜ ਬੱਸ 'ਤੇ ਚੜ੍ਹ ਗਏ। ਬੱਸ ਵਿੱਚ ਬੈਠੀ ਨੇ ਉਹਨੂੰ ਫੇਰ ਪੁੱਛਿਆ ਕਿ ਪੈਰ ਜ਼ਿਆਦਾ ਤਾਂ ਨਹੀਂ ਦੁਖਦਾ?
ਪ੍ਰਾਹੁਣੇ ਨੇ ਪੈਰ ਤੋਂ ਪੱਟੀ ਲਾਹ ਕੇ ਬਾਰੀ ਵਿੱਚੋਂ ਦੀ ਬਾਹਰ ਸੁੱਟ ਦਿੱਤੀ ਤੇ ਨਾਲੇ ਆਪਣੀ ਘਰਵਾਲੀ ਨੂੰ ਬੱਸ ਵਿੱਚੋਂ ਜੁੱਤੀ ਡਿੱਗਣ ਵਾਲੀ ਸਾਰੀ ਗੱਲ ਦੱਸੀ। ਬੱਸੋਂ ਉਤਰ ਉਹ ਆਪਣੇ ਘਰ ਨੂੰ ਨਵੀਂ ਵਿਆਹੀ ਵਹੁਟੀ ਨਾਲ ਇੱਕ ਪੈਰੋਂ ਨੰਗਾ ਹੀ ਤੁਰਿਆ ਜਾ ਰਿਹਾ ਸੀ। ਅੱਜ ਦੀ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਣਾ ਜੀ। ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ Subscribe ਕਰੋ ਜੀ। ਕਹਾਣੀ ਨੂੰ ਪੂਰਾ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।